ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਫੇਰ ਅਸੀਂ ਆਪ ਦੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ, ਜੋ ਕਿ ਆਪਾਂ ਇਸ ਸ਼ਬਦ ਦਾ ਜਾਪ ਕਰਾਂਗੇ ਤੇ ਸਾਡੇ ਤੇ ਆਉਣ ਵਾਲੀ ਕੋਈ ਵੀ ਬਿਪਤਾ ਟਲ ਸਕਦੀ ਹੈ। ਕੋਈ ਵੀ ਸਾਨੂੰ ਮੁਸ਼ਕਲ ਹੋਵੇ, ਆਪਾਂ ਹਰ ਵਕਤ ਇਹ ਗੁਰਬਾਣੀ ਦਾ ਜਾਪ ਤੁਰਦੇ ਫਿਰਦੇ ਵੀ ਕਰ ਸਕਦੇ ਹਾਂ। ਸ੍ਰੀ ਰਾਗ ਮਹੱਲਾ ਪੰਜਵਾਂ। ਜਾ ਕੋ ਮੁਸ਼ਕਲ ਅੰਤ ਬਣੇ ਢੋਈ ਕੋਇ ਨ ਦੇ, ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਾਗੇ ਨ ਤਾਤੀ ਵਾਓ। ਸਾਹਿਬ ਨਤਾਣਾ ਕਾ ਤਾਣ ਆਇਆ ਨ ਜਾਏ ਥਿਰ ਸਦਾ ਗੁਰ ਸਬਦੀ ਸਾਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ, ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਾਗੇ ਨ ਤਾਤੀ ਵਾਓ। ਸਾਹਿਬ ਨਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸਾਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ, ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਾਗੇ ਨ ਤਾਤੀ ਵਾਓ। ਸਾਹਿਬ ਨਤਾਣਾ ਕਾ ਤਾਣ ਆਏ ਜਾਏ ਥਿਰ ਸਦਾ ਗੁਰ ਸਬਦੀ ਸਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਈ ਕੋਇ ਨ ਦੇ, ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਾਗੇ ਨ ਤਾਤੀ ਵਾਓ। ਸਾਹਿਬ ਨਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸਾਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ, ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਾਗੇ ਨ ਤਾਤੀ ਵਾਓ। ਸਾਹਿਬ ਨਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸਾਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ, ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਾਗੇ ਨ ਤਾਤੀ ਵਾਓ। ਸਾਹਿਬ ਨਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸਚ ਜਾਣ।
ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ। ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਉ। ਚਿਤ ਆਵੇ ਉਸ ਪਾਰਬ੍ਰਹਮ ਲਾਗੇ ਨ ਤਾਤੀ ਵਾਉ। ਸਾਹਿਬ ਨਿਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸੱਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ। ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਉ। ਚਿਤ ਆਵੇ ਉਸ ਪਾਰਬ੍ਰਹਮ ਲਾਗੇ ਨ ਤਾਤੀ ਵਾਉ। ਸਾਹਿਬ ਨਿਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸੱਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ। ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਉ। ਚਿਤ ਆਵੇ ਉਸ ਪਾਰਬ੍ਰਹਮ ਲਾਗੇ ਨ ਤਾਤੀ ਵਾਉ। ਸਾਹਿਬ ਨਿਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸੱਚ ਜਾਣ। ਜਾ ਕੋ ਮੁਸ਼ਕਲ ਅੰਤ ਬਣੇ ਢੋਏ ਕੋਇ ਨ ਦੇ। ਲਾਗੋ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੋਏ। ਸਭੇ ਭਜੋ ਆਸਰਾ ਝੁਕੇ ਸਭ ਅਸਰਾਉ। ਚਿਤ ਆਵੇ ਉਸ ਪਾਰਬ੍ਰਹਮ ਲਾਗੇ ਨ ਤਾਤੀ ਵਾਉ। ਸਾਹਿਬ ਨਿਤਾਣਾ ਕਾ ਤਾਣ ਆਏ ਨ ਜਾਏ ਥਿਰ ਸਦਾ ਗੁਰ ਸਬਦੀ ਸੱਚ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਇਸ ਸ਼ਬਦ ਨੂੰ 108 ਵਾਰ ਰੋਜ਼ਾਨਾ ਕਰਨਾ ਹੈ, 41 ਦਿਨ ਹਰ ਰੋਜ਼। ਆਪਾਂ ਨੂੰ ਇਸ ਤਰ੍ਹਾਂ ਪਾਠ ਕਰਨ ਦੇ ਨਾਲ ਸਾਡੇ ਕੋਈ ਵੀ ਆਉਣ ਵਾਲੀ ਬਿਪਤਾ ਟਲ ਜਾਂਦੀ ਹੈ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।